ਦਿੱਲੀ ਦੇ ਚੋਣ ਨਤੀਜੇ ਕਾਫੀ ਕੁਝ ਸਾਫ਼ ਕਰ ਗਏ, ਸਪਸ਼ਟ ਕਰ ਗਏ। ਆਮ ਆਦਮੀ ਪਾਰਟੀ ਕਿਉਂ ਸਿਮਟੀ ਹੈ ਘੱਟ ਸੀਟਾਂ ਤੇ, ਭਾਜਪਾ ਦੀ ਜਿੱਤ ਕਿਉਂ ਹੋਈ ਤੇ ਕਾਂਗਰਸ ਦਾ ਖਾਤਾ ਕਿਉਂ ਨਹੀਂ ਖੁੱਲਿਆ, ਇਸ ਦੀ ਸਮੀਖਿਆ ਲਗਾਤਾਰ ਹੋ ਰਹੀ ਹੈ। ਅਸੀਂ ਵੀ ਕੋਸ਼ਿਸ਼ ਕਰਾਂਗੇ ਇਸ ਚਰਚਾ ਇਸ ਮੁੱਦੇ ਉੱਤੇ ਕਰਨ ਦੀ। ਇਸ ਮੁੱਦੇ ਦੇ ਉੱਤੇ ਪੋਲੀਟੀਕਲ ਤੌਰ ਦੇ ਉੱਤੇ ਆਪਣੀ ਟਿੱਪਣੀਆਂ ਲਈ ਜਾਣੇ ਜਾਂਦੇ ਨੇ, ਬੇਬਾਕੀ ਨਾਲ ਵਿਚਾਰ ਰੱਖਦੇ ਨੇ Malvinder Singh Mali ਜੀ, ਉਹ ਸਾਡੇ ਨਾਲ ਨੇ। ਉਹਨਾਂ ਤੋਂ ਜਾਣਦੇ ਆ ਕਿ ਕਿਵੇਂ ਦੇਖਦੇ ਆ ਸਾਰੇ ਵਰਤਾਰੇ ਨੂੰ, ਸਮੀਖਿਆ ਕਿਵੇਂ ਕਰਦੇ ਆ। ਮਾਲੀ ਸਾਹਿਬ, ਬਹੁਤ ਲੋਕਾਂ ਦੇ ਚਿਹਰਿਆਂ ਤੇ ਅੱਜ ਰੌਣਕ ਹੈ, ਬੇਸ਼ੱਕ ਉਹ ਭਾਜਪਾ ਨਾਲ ਨਫ਼ਰਤ ਕਰਦੇ ਹੋਣ, ਮੈਂ ਪੰਜਾਬ ਦੀ ਗੱਲ ਕਰਦਾ। ਤੇ ਤੁਹਾਡੇ ਮਨ ਦੇ ਵਿੱਚ ਖਿਆਲ ਕੀ ਆਏ ਜਦੋਂ ਤੁਸੀਂ ਟੀਵੀ ਸਕਰੀਨ ਦੇ ਉੱਤੇ, ਮੋਬਾਈਲ, YouTube ਦੀ ਸਕਰੀਨ ਦੇ ਉੱਤੇ ਦੇਖਿਆ ਕਿ ਆਮ ਆਦਮੀ ਪਾਰਟੀ ਹਾਰ ਗਈ?
ਮੈਨੂੰ ਮਹਿਸੂਸ ਹੋਇਆ ਕਿ ਬਦਲਾਅ ਦੇ ਨਾਂ ਤੇ ਜਿਹੜੀ ਨਜਾਇਜ਼ ਔਲਾਦ ਸੀ ਉਹ ਲੋਕਾਂ ਨੇ ਪਛਾਣ ਲਈ ਵੀ ਬਦਲਾਅ ਨਾਲ ਇਹਨਾਂ ਦਾ ਕੋਈ ਤਾਲੁਕ ਨਹੀਂ। ਕਾਠ ਦੀ ਹਾਂਡੀ ਕਹਿੰਦੇ ਹੁੰਦਾ ਵਾਰ-ਵਾਰ ਨਹੀਂ ਚੜ੍ਹਦੀ। ਜਿਵੇਂ ਕਿਹਾ ਜਾਂਦਾ ਸੋਸ਼ਲ ਮੀਡੀਆ ਤੇ ਇੱਕ ਟਿੱਪਣੀ ਚੱਲ ਰਹੀ ਆ ਦਿੱਲੀ ਦੇ ਚੋਣ ਨਤੀਜੇ ਭਾਜਪਾ 48 ਆਮ ਆਦਮੀ ਪਾਰਟੀ 22, RSS 70।
ਜੀ, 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 ਹਾਂ,
ਇਹ ਜਿਹੜਾ ਇਹ ਵਰਤਾਰਾ ਸ਼ੁਰੂ ਹੋਇਆ ਸੀ ਨਾ, ਕਾਂਗਰਸ ਮੁਕਤ ਭਾਰਤ, ਚਿੱਤ ਵੀ ਮੇਰਾ ਪੱਟ ਵੀ ਮੇਰੀ, ਵੀ ਵਿਰੋਧੀ ਧਿਰ ਵੀ ਸਾਡੀ ਹੋਵੇ। ਜਿਵੇਂ ਅੰਨਾ ਅੰਦੋਲਨ ਚੱਲਿਆ ਤੇ ਜਿਵੇਂ ਉਹ ਚੋਂ ਆਮ ਆਦਮੀ ਪਾਰਟੀ ਨਿਕਲੀ ਤੇ ਜਿਹੇ ਜਿਹੇ ਇਹਨਾਂ ਨੇ ਫਿਰ ਛਲੇਡੇ ਵਾਲੇ ਨਾਅਰੇ ਦਿੱਤੇ, ਮਤਲਬ ਵੀ ਲੋਕਾਂ ਇਹ ਦੇਖੋ ਜਿਹੜੇ ਬੰਦੇ ਧੋਖਾ ਦਿੰਦੇ ਨੇ ਨਾ ਉਹ ਇਮਾਨਦਾਰ ਨਾਲੋਂ ਵੱਧ ਸਿਆਣੇ ਤੇ ਚਲਾਕ ਹੁੰਦੇ ਨੇ।
ਜੀ,
ਇਹ ਉਹ ਨੇ। ਇਸ ਕਰਕੇ ਇਹਨਾਂ ਨੇ ਨਬਜ ਫੜ ਲਈ ਵੀ ਮੁਲਕ ਦੇ ਵਿੱਚ ਕਿਹੜੀ ਗੱਲ ਚੱਲ ਰਹੀ ਹੈ, ਕਿਉਂਕਿ ਬਦਲਾਅ ਮੁਲਕ ਦੇ ਵਿੱਚ ਵੀ ਲੋੜ ਸੀ, ਖਾਸ ਕਰਕੇ ਦਿੱਲੀ ਤੇ ਪੰਜਾਬ ਤੇ ਜ਼ਿਆਦਾ ਲੋੜ ਸੀ। ਉਸ ਮੌਕੇ ਇਹਨਾਂ ਨੇ ਉਹ ਗੱਲਾਂ ਚੱਕੀਆਂ ਜਿਹੜੇ ਆਮ ਆਦਮੀ ਮਹਿਸੂਸ ਕਰਦਾ ਸੀ। ਨੰਬਰ 1, ਸੁਪਰੀਮ ਕੋਰਟ ਨੇ ਜਦੋਂ ਟਿੱਪਣੀ ਕਰਤੀ ਵੀ ਆ ਆਈਬੀ ਆ, ਜਿਹੜੇ ਦੂਜੀਆਂ ਕੇਂਦਰੀ ਏਜੰਸੀਆਂ ਨੇ, ਇਹ ਤਾਂ ਪਿੰਜਰੇ ਦਾ ਤੋਤਾ ਨੇ। ਲੋਕਾਂ ਨੂੰ ਲੱਗਿਆ ਹਾਂ ਯਾਰ ਰਿਸ਼ਵਤ ਲੈਂਦੇ ਫੜੇ ਗਏ, ਰਿਸ਼ਵਤ ਦੇ ਕੇ ਛੁੱਟ ਗਏ, ਸਜ਼ਾ ਤਾਂ ਕਿਸੇ ਨੂੰ ਹੁੰਦੀ ਨਹੀਂ, ਜਾਂ ਆਪ ਦੇ ਕੱਛ 'ਚ ਦੂਜੇ ਦੇ ਹੱਥ 'ਚ। ਇਹਨਾਂ ਨੇ ਨਾਰਾ ਦਿੱਤਾ ਸ਼ਕਤੀਸ਼ਾਲੀ ਲੋਕਪਾਲ, ਜਿਹਦੀ ਆਪਦੀ ਮਸ਼ੀਨਰੀ ਹੋਊ, ਜਿਹੜਾ ਕਿਸੇ ਦੇ ਅਧੀਨ ਨਹੀਂ ਹੋਊ, ਜਿਹੜਾ ਚਪੜਾਸੀ ਤੋਂ ਲੈ ਕੇ ਮੁੱਖ ਮੰਤਰੀ ਤੇ ਪ੍ਰਧਾਨ ਮੰਤਰੀ ਤੱਕ ਦੀ ਜਾਂਚ ਕਰ ਸਕੂ। ਲੋਕਾਂ ਨੂੰ ਲੱਗਿਆ ਵੀ ਆਹ ਗੱਲ ਠੀਕ ਆ। ਫਿਰ ਦੂਜੀ ਗੱਲ, ਕੰਪਨੀਆਂ ਵੱਡੇ ਵੱਡੇ ਘਰ ਪੈਸੇ ਦਿੰਦੇ ਨੇ ਗੁਪਤ ਤੌਰ ਤੇ, ਮੁੜ ਕੇ ਕਰੋੜਾਂ ਦਾ ਫੰਡ ਦਿੰਦੇ ਨੇ, ਨੀਤੀ ਦਾ ਨੱਕ ਮਰੋੜਦੇ ਨੇ, ਨੀਤੀ ਆਪਣੇ ਪੱਖ 'ਚ ਬਣਾ ਲੈਂਦੇ ਨੇ, ਅਰਬਾਂ ਦਾ ਫਾਇਦਾ ਲੈਂਦੇ ਨੇ। ਇਹਨਾਂ ਨੇ ਕਿਹਾ ਫੰਡਾਂ 'ਚ ਪਾਰਦਰਸ਼ਤਾ, 5 ਰੁਪਏ ਵੀ ਕਿਸੇ ਤੋਂ ਲਵਾਂਗੇ ਤਾਂ ਵੈਬਸਾਈਟ ਤੇ ਪੈਣਗੇ। ਤੀਜਾ ਇਹਨਾਂ ਨੇ ਇਹ ਕਿਹਾ, ਲੋਕਾਂ ਨੂੰ ਇਹ ਲੱਗਿਆ ਵੀ ਯਾਰ ਜਮੇ ਨਖੇੜਾ ਹੋ ਗਿਆ ਨਾ, ਇੱਕ ਪਾਸੇ ਆਮ ਲੋਕ, ਇੱਕ ਪਾਸੇ ਜੋਕਾਂ, ਜਿਵੇਂ ਇੱਕ ਪਾਸੇ ਮਲਕ ਭਾਗੋ, ਇੱਕ ਪਾਸੇ ਭਾਈ ਲਾਲੋ, ਵੀ ਪੁੱਛਦੇ ਨਹੀਂ ਯਾਰ ਲੋਕਾਂ ਨੂੰ, ਗੱਠਜੋੜ ਹੋ ਗਿਆ ਸਿਆਸਤਦਾਨਾਂ ਦਾ, ਅਫਸਰਸ਼ਾਹੀ ਦਾ ਤੇ ਮਾਇਆਧਾਰੀਆਂ ਦਾ। ਇਹਨਾਂ ਨੇ ਫਿਰ ਉੱਥੇ ਕਿਹਾ ਫੈਸਲੇ ਲੈਣ 'ਚ ਲੋਕਾਂ ਦੀ ਭਾਗੀਦਾਰੀ, ਸਵਰਾਜ।
ਤੁਸੀਂ ਇਹ ਦੇਖੋ ਤਿੰਨੇ ਬੁਨਿਆਦੀ ਨੁਕਤੇ। ਹਾਈ ਕਮਾਂਡ ਕਲਚਰ ਖਤਮ ਕਰਾਂਗੇ, ਛਿੱਕੇ ਤੇ ਟੰਗ ਤੇ ਨਾ। ਚਲੋ ਦਿੱਲੀ ਤਾਂ ਕਹਿੰਦੇ ਸੀ ਸਾਡੇ ਹੱਥ ਬਸ ਨਹੀਂ, ਤਾਕਤਾਂ ਨਹੀਂ ਹੈਗੀਆਂ। ਪੰਜਾਬ 'ਚ ਕਦੇ ਤਿੰਨਾਂ ਦਾ ਨਾਂ ਸੁਣਿਆ? ਸਤੌਜ ਵਾਲੇ ਮਹਿੰਦਰ ਵਾਸਤੂ ਦਾ ਮੁੰਡਾ ਟਿੱਚਰਾਂ ਕਰਦਾ, ਕਹਿੰਦਾ ਸਵਰਾਜ ਹਰ ਇੱਕ ਘਰ 'ਚ ਖੜਾ। ਤੁਸੀਂ ਦੇਖੋ ਮਤਲਬ ਗੱਲਾਂ ਕੀ ਕਰਦੇ ਨੇ। ਕਹਿੰਦਾ ਪੈਸੇ ਦੇਣੇ ਆਉਣਗੇ, ਲੈ ਲਓ ਲੈ ਲਓ, ਤੁਹਾਡੀ ਨੇ, ਤੁਹਾਡੀ ਲੁੱਟੇ ਹੋਏ ਨੇ। ਇਹਨਾਂ ਨੇ ਆਪ ਕੀ ਕੀਤਾ? ਜਿਹੜਾ ਇੱਕ ਸਵਾਲ ਉੱਠ ਰਿਹਾ ਸੀ ਜ਼ੋਰ ਨਾਲ ਲੋਕਾਂ 'ਚ, ਚੋਣ ਮੈਨੀਫੈਸਟੋ ਕਾਨੂੰਨੀ ਦਸਤਾਵੇਜ਼ ਹੋਣਾ ਚਾਹੀਦਾ। ਇਹ ਲੋਕਾਂ ਨਾਲ ਤੁਹਾਡਾ ਵਾਅਦਾ, ਮੈਮੋਰੰਡਮ ਆਫ ਅੰਡਰਸਟੈਂਡਿੰਗ ਆ, ਸਾਨੂੰ 5 ਸਾਲ ਰਾਜ ਦਿਓ, ਅਸੀਂ ਤੁਹਾਡੇ ਲਈ ਆਹ ਕਰਾਂਗੇ। ਜ਼ੋਰ ਨਾਲ ਉੱਠੇ ਇਹ ਆਵਾਜ਼। ਈਵਨ ਸੁਪਰੀਮ ਕੋਰਟ ਨੇ ਤੇ ਇੱਕ ਵਾਰ ਸ਼ਾਇਦ ਆਪਣੇ ਇਲੈਕਸ਼ਨ ਕਮਿਸ਼ਨ ਨੇ ਵੀ ਕਿਹਾ ਵੀ ਇਹ ਤੁਸੀਂ ਵਾਅਦੇ ਕਰਦੇ ਹੋ ਲੋਕਾਂ ਮੂਹਰੇ ਰੋਡ ਮੈਪ ਰੱਖੋ ਵੀ ਹੱਲ ਕਿਵੇਂ ਹੋਣਗੇ। ਇਹਨਾਂ ਨੇ ਉਹ ਤੋਂ ਭਟਕਾ ਕੇ ਗਰੰਟੀਆਂ ਲਿਆਂਦੀਆਂ। ਗਰੰਟੀਆਂ ਕਿਵੇਂ ਪੂਰੀਆਂ ਹੋਣਗੀਆਂ ਮੇਰੇ ਤੇ ਛੱਡੋ। ਤੇ ਫਿਰ ਹੋਇਆ ਕੀ?
ਪਰ ਜਿਹੜੀਆਂ ਗੱਲਾਂ ਇਹਨਾਂ ਨੇ ਕੀਤੀਆਂ ਜੇ ਨਹੀਂ ਖਰੇ ਉਤਰੇ ਤੇ ਇਸ ਤਰ੍ਹਾਂ ਤਾਂ ਸਾਰੀਆਂ ਹੀ ਪਾਰਟੀਆਂ ਕਰਦੀਆਂ, ਇਹਨਾਂ ਨੇ ਵੱਖਰਾ ਕੀ ਕੀਤਾ?
ਬਿਲਕੁਲ ਵੱਖਰਾ ਨਹੀਂ ਕੀਤਾ। ਨਾ ਦੂਜੀਆਂ ਪਾਰਟੀਆਂ ਨਾਲੋਂ ਨੀਤ ਵੱਖਰੀ, ਨਾ ਨੀਤੀ ਵੱਖਰੀ। ਸਗਾ ਤੇ ਉਹਨਾਂ ਦੀ ਤਾਂ ਇੱਕ ਪਾਰਟੀ ਹੁੰਦੀ ਸੀ, ਪਾਰਟੀ ਜਵਾਬਦੇਹ ਹੁੰਦੀ ਸੀ। ਇਹਨਾਂ ਨੇ ਤਾਂ ਇਹ ਕਰ ਲਿਆ, ਜਿਹੜਾ ਪਹਿਲਾਂ ਇਹ ਕਹਿੰਦਾ ਸੀ ਲੋਕ ਮੈਂ ਸਵਾਲ ਕਰਨ ਲਾਤੇ, ਹੁਣ ਕਹਿੰਦਾ ਕੋਈ ਨਾ ਸਵਾਲ ਦਾ ਜਵਾਬ ਦਿਓ ਇਹਨਾਂ ਦਾ, ਮੈਂ ਵੀ ਨਹੀਂ ਦਿੰਦਾ ਕਹਿੰਦਾ ਇਹਨਾਂ ਦਾ ਜਵਾਬ। ਮਤਲਬ ਯੂ ਟਰਨ। ਇਦੋਂ ਬਿਨਾਂ ਤਿੰਨ ਚਾਰ ਗੱਲਾਂ ਹੋਰ ਨੇ। ਅੱਜ ਭਗਵੰਤ ਮਾਨ ਦੀ ਤੇ ਕੇਜਰੀਵਾਲ ਦੀ ਵੀਡੀਓ ਤੁਸੀਂ ਚਲਾ ਦਿਓ, ਐ ਲੱਗੂ ਆਪਦੇ ਖਿਲਾਫ ਬੋਲ ਰਹੇ ਨੇ। Kejriwal एमएलए के पास लाल बत्ती नहीं होना चाहिए, लाल बत्ती की गाड़ी नहीं होना चाहिए, उसके पास एक कमरा होना चाहिए रहने के लिए, उसके पास अख्तियारी कोटा नहीं होना चाहिए, उसके पास सिक्योरिटी नहीं होना चाहिए जो लोगों के लिए चाहिए। ਤੇ ਹੋਇਆ ਕੀ ਆ? ਭਗਵੰਤ ਮਾਨ ਨੇ ਕਹਿੰਦਾ ਸੀ ਨਾ ਵੀ ਆ ਟੂਹੂ ਟੂਹੂ ਜਿਹੜਾ ਹੁੱਟਰ ਵੱਜਦਾ, ਕਹਿੰਦਾ ਜਿੱਡਾ ਵੱਡਾ ਹੁੱਟਰ ਓਡਾ ਵੱਡਾ ਚੋਰ। ਜੇ ਤੁਹਾਨੂੰ ਲੋਕਾਂ ਤੋਂ ਖਤਰਾ, ਮੁਰਗੀ ਖਾਨੇ ਖੋਲ ਲਓ। ਹੁਣ ਇਹ ਸਾਰੇ ਮੁੱਦਿਆਂ ਤੇ ਇਹਨਾਂ ਦਾ ਅਮਲ ਕੀ ਹੈ? ਤੁਸੀਂ ਦੇਖੋ ਤਾਂ ਸਹੀ ਨਾ ਵੀ ਲੋਕਾਂ ਨਾਲ ਧੋਖਾ ਕਿੱਡਾ ਵੱਡਾ ਕੀਤਾ। ਮਤਲਬ ਕੋਈ ਜਵਾਬਦੇਹੀ ਨਹੀਂ। ਇਸ਼ਤਿਹਾਰਬਾਜ਼ੀ ਤੇ ਦਿੱਲੀ ਦੇ ਵਿੱਚ ਇੱਕ ਉਦਾਹਰਨ, ਉਦੋਂ ਜਦੋਂ ਪਰਾਲੀ ਦਾ ਰੌਲਾ ਪੈ ਰਿਹਾ ਸੀ, ਕਹਿੰਦੇ ਕਹੀ ਜੀ ਦਵਾਈ ਕੱਢ ਲਈ, 40 ਲੱਖ ਰੁਪਈਆ ਖੋਜ ਤੇ ਖਰਚ ਹੋਇਆ, ਉਹ ਪਰਾਲੀ ਤੇ ਛਿੜਕ ਦੋ, ਉਹ ਖਾਦ ਬਣ ਜਾਂਦੀ ਹੈ ਖੇਤਾਂ 'ਚ। 4 ਕਰੋੜ ਦੀ ਉਹਦੀ ਇਸ਼ਤਿਹਾਰਬਾਜ਼ੀ ਲਾਤੀ। ਪੰਜਾਬ 'ਚ ਕਹਿੰਦੇ ਪੈਨਸ਼ਨ ਪੁਰਾਣੀ ਲਾਗੂ ਕਰਤੀ, ਸਾਰੇ ਮੁਲਕ 'ਚ ਇਸ਼ਤਿਹਾਰ ਲਾਤੇ। ਜਦੋਂ ਕਿਸੇ ਸੂਬੇ 'ਚ ਚੋਣਾਂ ਇੱਕ ਅੱਧਾ ਇਹੋ ਜਿਹਾ ਜਾਲੀ ਜਿਹਾ ਫੈਸਲਾ ਕਰਕੇ ਉਹ ਤੇ ਇਸ਼ਤਿਹਾਰਬਾਜ਼ੀ ਧੱਕ ਦਿੰਦੇ ਨੇ। ਪੰਜਾਬ ਦਾ ਖਜ਼ਾਨਾ ਬੇਰਹਿਮੀ ਨਾਲ ਲੁੱਟਿਆ ਇਸ਼ਤਿਹਾਰਬਾਜ਼ੀ ਤੇ। ਜਿਹੜਾ ਚੰਨੀ ਨੂੰ ਟਿੱਚਰਾਂ ਕਰਦਾ ਹੁੰਦਾ ਸੀ ਵੀ ਆਟੋ ਰਿਕਸ਼ਾ ਬਣਾ ਲਿਆ, ਹੈਲੀਕਾਪਟਰ, ਹੁਣ ਕਹਿੰਦਾ ਨਹੀਂ ਇਹਦੇ ਨਾਲ ਨਹੀਂ ਸਰਦਾ, ਵੱਡਾ ਵੀ ਜਹਾਜ਼ ਖਰੀਦਣ ਦੀ ਲੋੜ ਆ। ਕੇਜਰੀਵਾਲ ਨੇ ਕਿਵੇਂ ਜਹਾਜ਼ ਰਿਕਸ਼ੇ ਵਾਂਗੂ ਚਲਾਇਆ, ਸਾਰੇ ਮੁਲਕ 'ਚ ਪੰਜਾਬ ਦਾ ਪੈਸਾ ਖਰਚਿਆ ਮੁਲਕ ਦੀ ਪਾਰਟੀ ਬਣਾਉਣ ਲਈ। ਭਗਵੰਤ ਮਾਨ ਕਹਿੰਦਾ ਸੀ ਦੁਨੀਆ 'ਚ, ਮੁਲਕ 'ਚ ਸਭ ਤੋਂ ਤੇਜ਼ੀ ਨਾਲ ਨੈਸ਼ਨਲ ਪਾਰਟੀ ਬਣਨ ਵਾਲੀ ਆਮ ਆਦਮੀ ਪਾਰਟੀ ਨੇ ਇਤਿਹਾਸ ਸਿਰਜਿਆ। ਮੈਂ ਉਦੋਂ ਉਹਦਾ ਜਵਾਬ ਦਿੱਤਾ ਸੀ, ਮੁਲਕ ਦੇ ਵਿੱਚ ਸਭ ਤੋਂ ਵੱਧ ਜ਼ਮਾਨਤਾਂ ਜ਼ਬਤ ਕਰਾਉਣ ਵਾਲੀ ਪਾਰਟੀ ਵਾਲਾ ਰਿਕਾਰਡ ਵੀ ਤੁਸੀਂ ਸਿਰਜਿਆ ਤੇ ਸਭ ਤੋਂ ਛੇਤੀ ਖਤਮ ਹੋਣ ਵਾਲੀ ਪਾਰਟੀ ਵਾਲਾ ਇਤਿਹਾਸ ਵੀ ਤੁਸੀਂ ਸਿਰਜੋਗੇ। ਉਹ ਕੰਮ ਸ਼ੁਰੂ ਹੋ ਗਿਆ ਤੁਹਾਡੇ ਸਾਹਮਣੇ ਆ ਗਿਆ।
ਅਰਵਿੰਦ ਕੇਜਰੀਵਾਲ ਨੇ ਜਦੋਂ ਰੇਡਾਂ ਹੋਈਆਂ, ਹੋਰ ਬਹੁਤ ਕੁਝ ਹੋਇਆ, ਆਪਣੇ ਮੁੱਖ ਮੰਤਰੀ ਭਗਵੰਤ ਮਾਨ ਕਪੂਰਥਲਾ ਹਾਊਸ 'ਚ ਰੇਡ ਹੋਈ, ਉੱਥੇ ਉਦੋਂ ਇਹ ਕਿਹਾ ਗਿਆ ਕਿ ਇਹ ਧੱਕੇਸ਼ਾਹੀ ਹੈ, ਇਹ ਹਾਰ ਦੀ ਬੁਖਲਾਹਟ ਹੈ, ਭਾਜਪਾ ਉਸੇ ਦੇ ਵਿੱਚੋਂ ਡਰੀ ਹੋਈ, ਮਰੀ ਹੋਈ, ਸਾਨੂੰ ਵੀ ਮਾਰਨਾ ਚਾਹੁੰਦੀ ਹੈ, ਇਹ ਗੱਲਾਂ ਵੀ ਕਹੀਆਂ।
ਦੇਖੋ, ਇੱਕ ਤਾਂ ਗੱਲ ਠੀਕ ਆ, ਇਹਨੇ ਹੁਣ ਤੱਕ ਕਾਂਗਰਸ ਮੁਕਤ ਭਾਰਤ ਦਾ ਜਿਹੜਾ ਮੋਦੀ ਦਾ ਨਾਅਰਾ ਉਹੀ ਲਾਗੂ ਕੀਤਾ। ਕਿੰਨੀ ਆਲੋਚਨਾ ਹੁੰਦੀ ਸੀ ਵੀ ਜਿੱਥੇ ਜਾਂਦਾ ਕਾਂਗਰਸ ਨੂੰ ਹਰਾਉਣ ਜਾਂਦਾ। ਗੁਜਰਾਤ ਚਲਿਆ ਗਿਆ, ਦਿੱਲੀ ਦੇ ਵਿੱਚ ਫਿਰ ਇਹਨਾਂ ਦਾ ਕਾਂਟਾ ਫਸ ਗਿਆ ਇੱਕ ਸੂਤਾ। ਪੰਜਾਬ ਵਾਲਾ ਤਾਂ ਦੇਖ ਲਓ ਹੁਣ ਅਮਿਤ ਸ਼ਾਹ ਨਾਲ ਟਿੱਚ ਬਟਨਾਂ ਦੀ ਜੋੜੀ ਵਾਂਗੂ ਜੁੜਿਆ ਹੋਇਆ, ਕੋਈ ਰੌਲਾ ਹੀ ਨਹੀਂ। ਦਿੱਲੀ 'ਚ ਟਕਰਾਅ ਇਹਨਾਂ ਦਾ ਪੈਦਾ ਹੋ ਗਿਆ ਕਿਉਂਕਿ ਉੱਥੇ ਹੀ ਆ ਨਾ ਸਾਰਾ ਕੁਝ। ਇਹਦੇ ਕੋਲ ਦਿੱਲੀ ਦੀ ਪੁਲਿਸ ਨਹੀਂ, ਜੈਡ ਸਿਕਿਉਰਿਟੀ ਦਿੱਲੀ ਦੀ ਵੀ ਲਈ ਫਿਰਦਾ, ਪੰਜਾਬ ਦੀ ਵੀ ਲਈ ਫਿਰਦਾ। ਤੁਸੀਂ ਦੇਖੋ ਤਾਂ ਨਾ ਵੀ ਸਿਕਿਉਰਿਟੀ ਦਾ ਲੈਵਲ ਕਿਹੜਾ। ਪੰਜਾਬ ਪੁਲਿਸ ਜਦੋਂ ਇਹਨਾਂ ਕੋਲੇ ਆਈ ਜਿੰਨੇ ਕੇਜਰੀਵਾਲ ਦੇ ਵਿਰੋਧੀ ਸੀ ਕੱਲੇ ਕੱਲੇ ਤੇ ਰੋਪੜ ਮੁਕੱਦਮਾ ਜਾਂ ਆਲੇ ਦੁਆਲੇ ਲਾਇਆ ਨਾ, ਮਤਲਬ ਬੀਬੀ ਅਲਕਾ ਲਾਂਬਾ, ਕੁਮਾਰ ਵਿਸ਼ਵਾਸ ਤੇ ਉਹ ਬੱਗਾ ਭਾਜਪਾ ਵਾਲਾ ਜਿਹਨੇ ਉਹ ਭੂਸ਼ਣ ਦੀ ਕੁੱਟਮਾਰ ਕੀਤੀ ਸੀ ਤੇ ਮੁੱਦੇ ਮੂੰਹ ਡਿੱਗਿਆ ਨਾ ਫਿਰ ਸਾਰੇ ਕਹੇ ਦਾ।
ਜੀ, ਜੀ,
ਇਹਦਾ ਮਤਲਬ ਜੇ ਇਹਦੇ ਕੋਲੇ ਕਿਤੇ ਸ਼ਕਤੀ ਆ ਜੇ, ਇਹ ਉਹਦੀ ਦੁਰਵਰਤੋਂ ਕਿੰਨੀ ਬੇਰਹਿਮੀ ਨਾਲ ਕਰਦਾ। ਜਿਹੜੇ ਬੰਦੇ ਨੇ ਪਾਰਟੀ 'ਚ ਸਵਾਲ ਉਠਾਇਆ, ਲਾਈਨ ਲੱਗੀ ਪਈ ਆ ਵੱਡੇ ਵੱਡੇ ਬੁੱਧੀਵਾਨਾਂ ਦੀ, ਐਡਮਿਰਲ ਰਾਮਨਾਥ ਤੋਂ ਲੈ ਕੇ ਆਨੰਦ ਕੁਮਾਰ ਜੀ, ਸ਼ਾਂਤੀ ਭੂਸ਼ਣ ਜੀ, ਉਹ ਜੀ, ਪੰਜਾਬ 'ਚ ਦੇਖ ਲਓ ਤੁਸੀਂ ਡਾਕਟਰ ਦਲਜੀਤ ਸਿੰਘ, ਚਲੋ ਸਵਰਗ ਸੁਧਾਰ ਗਏ ਉਹ ਸਾਰੀ ਲਾਈਨ ਲੱਗੀ ਪਈ ਆ।
ਜੀ,
ਜਿਹਨੇ ਸਵਾਲ ਉਠਾਇਆ ਨੇ ਮੁੜ ਕੇ ਬੁਲਾਇਆ ਨਹੀਂ ਉਹ, ਮਤਲਬ ਕੱਚੇ ਨਹੀਂ ਕੋਈ ਛੱਡਦਾ। ਇਹ ਤਾਂ ਇਹ ਕਹਿੰਦਾ ਸੀ ਵੀ ਇੱਕ ਵਾਰ ਮੈਂ ਚੋਣ ਜਿੱਤਦਾ, ਉਸ ਤੋਂ ਬਾਅਦ ਮੈਂ ਤੁਹਾਤੋਂ ਇਹ ਕਿਹਾ ਕਰੂੰ ਮੇਰੇ ਕੰਮ ਤੇ ਵੋਟ ਪਾਓ। ਐਤਕੀ ਦਿੱਲੀ ਜਦੋਂ ਜਲੂਸ ਨਿਕਲ ਗਿਆ, ਫਿਰ ਵਿਕਟਮ ਕਾਰਡ ਖੇਲਿਆ, ਮਾਰਤੇ ਹੋਏ, ਕੁੱਟਤੇ ਹੋਏ, ਹਮਲੇ ਹੋ ਰਹੇ ਨੇ, ਕੇਜਰੀਵਾਲ ਦੀ ਜਾਨ ਨੂੰ ਖਤਰਾ, ਪੰਜਾਬ ਪੁਲਿਸ ਦੀ ਸਿਕਿਉਰਿਟੀ ਸਾਨੂੰ ਹੋਰ ਚਾਹੀਦੀ ਆ। ਤਿੰਨ ਵੱਡੇ ਵਾਅਦੇ ਕੀਤੇ ਸੀ ਜਿਵੇਂ ਆਪਾਂ ਹੋਰ ਗਿਣਾਏ ਨੇ। ਨੰਬਰ 1, ਯਮਨਾ ਸਾਫ਼ ਹੋਊਗੀ। ਨੰਬਰ 2, ਕੂੜੇ ਦੇ ਢੇਰ ਚੁੱਕੇ ਜਾਣਗੇ। ਨੰਬਰ 3, ਸੜਕਾਂ ਦੀ ਹਾਲਤ ਸੁਧਰ ਜੂ। ਉਹ ਜਿਹਦੇ ਬਾਰੇ ਉਹ ਜਿਹੜਾ ਇਹਨਾਂ ਦੀ ਮੁੱਖ ਮੰਤਰੀ ਦੇ ਉਲਟ ਖੜਾ ਸੀ, ਉਹ ਪੁੱਠਾ ਸਿੱਧਾ ਜਿਹਾ ਬੋਲਿਆ ਸੀ ਨਾ ਪ੍ਰਿਯੰਕਾ ਦੇ ਬਾਰੇ, ਹੈ ਨੀ, ਨਾ ਬਧੂੜੀ, ਹਾਂ ਬਧੂੜੀ, ਵੀ ਪ੍ਰਿਯੰਕਾ ਦੀਆਂ ਗੱਲਾਂ ਵਰਗੀਆਂ ਸੜਕਾਂ ਬਣਾ ਦਾਂਗੇ।
ਵਰਮਾ ਵਰਮਾ ਬਧੂੜੀ, ਰਮੇਸ਼ ਬਧੂੜੀ,
ਚਲੋ ਬੀਬੀ ਮਚਿਓਰ ਸੀ, ਉਹਨੇ ਹੱਸ ਕੇ ਟਾਲਤਾ, ਪਰ ਉਹਦੀ ਬਦਨਾਮੀ ਹੋਈ, ਉਹ ਜਿੱਤ ਵੀ ਗਈ ਕੁੜੀ ਜਿਹੜੀ ਮੁੱਖ ਮੰਤਰੀ ਹੈ। ਹੁਣ ਤੁਸੀਂ ਇਹ ਦੇਖੋ ਵੀ ਇਹ ਚੱਜ ਕੀ ਕਰਦੇ ਨੇ। ਇਹਨਾਂ ਦੀ ਕਿਸੇ ਦੀ ਜ਼ਮਾਨਤ ਹੋ ਜੇ ਕੇਸ ਚੋਂ, ਕਹਿੰਦੇ ਨਹੀਂ ਸੱਚ ਦੀ ਜਿੱਤ ਹੋ ਗਈ, ਮੁਕੱਦਮੇ ਦਾ ਫੈਸਲਾ ਹਾਲੇ ਹੋਣਾ। ਜਦੋਂ ਕੋਈ ਇਹ ਵੱਡਾ ਸਕੈਂਡਲ ਕਰਦੇ ਨੇ, ਉਹਦਾ ਇੱਕ ਨਵਾਂ ਅੱਖਰ ਜੋੜ ਦਿੰਦੇ ਨੇ, ਕੱਟੜ ਇਮਾਨਦਾਰ। ਹੁਣ ਇਹ ਕਹਿੰਦੇ ਤਾਂ ਇਹ ਸੀ ਸਿਆਸਤ ਕਰਨੀ ਹੈ, ਸਿਆਸਤ ਬਦਲਣਾ ਹੈ,
ਪਰ ਕੁਰਸੀ ਕੋਈ ਛੱਡਦਾ ਨਹੀਂ ਹੁੰਦਾ। ਕੇਜਰੀਵਾਲ ਨੇ ਇਹ ਕਹਿ ਕੇ ਕੁਰਸੀ ਛੱਡੀ ਸੀ ਕਿ ਇਮਾਨਦਾਰੀ ਦਾ ਸਰਟੀਫਿਕੇਟ ਜਨਤਾ ਨੇ ਦੇਣਾ, ਮੈਂ ਬਾਅਦ ਵਿੱਚ ਮੂੰਹ ਕਰੂੰ ਕੁਰਸੀ ਵੱਲ, ਉਦੋਂ ਤੱਕ ਮੈਂ ਦੇਖਦਾ ਵੀ ਨਹੀਂ।
ਕੇਜਰੀਵਾਲ ਨੇ ਕੁਰਸੀ ਨਹੀਂ ਛੱਡੀ। ਇਹ ਤਾਂ ਕਹਿੰਦੇ ਜੇਲ੍ਹ ਤੋਂ ਰਹਿ ਕੇ ਮੁੱਖ ਮੰਤਰੀ ਚੱਲੋ। ਸੁਪਰੀਮ ਕੋਰਟ ਦਾ ਫੈਸਲਾ, ਉਹਨੇ ਮੁੱਖ ਮੰਤਰੀ ਜੇਲ੍ਹ 'ਚ ਰੱਖਿਆ ਹੋਇਆ, ਅੱਜ ਵੀ ਰੱਖਿਆ ਹੋਇਆ। ਜੇ ਜਿੱਤ ਵੀ ਜਾਂਦਾ ਮੁੱਖ ਮੰਤਰੀ ਫਿਰ ਵੀ ਨਹੀਂ ਬਣ ਸਕਦਾ ਸੀ। ਉਹਨੇ ਕੇਜਰੀਵਾਲ ਬਾਹਰ ਕੱਢਤਾ। ਇਸ ਕਰਕੇ ਇਹਨੇ ਮਰਦੀ ਨੇ ਅੱਕ ਚੱਬਿਆ। ਫਿਰ ਕਿਹਾ ਇਹ ਲੋਕਾਂ ਦਾ ਫਤਵਾ ਮਿਲੂ। Atishi ਕਹਿੰਦੀ ਮੈਂ ਉਹ ਕੁਰਸੀ ਤੇ ਨਹੀਂ, ਮੈਂ ਖਾਲੀ ਛੱਡੀ ਹੋਈ ਆ। ਆ ਗਿਆ ਨਾ ਫਿਰ ਲੋਕਾਂ ਦਾ ਫਤਵਾ, ਪ੍ਰਵਾਨ ਕਰੋ ਨਾ ਹੁਣ ਫਿਰ। ਅਸੀਂ ਵੀ ਪ੍ਰਵਾਨ ਕੀਤਾ, ਪੰਜਾਬ 'ਚ 92 ਦੀ ਸਰਕਾਰ ਬਣੀ, ਠੀਕ ਆ, ਉਹਦੇ ਜ਼ਿੰਮੇਵਾਰ ਅਕਾਲੀ ਤੇ ਕਾਂਗਰਸੀ ਨੇ, ਜਿਹੜੇ ਕੰਨਾਂ ਬਿੰਦੀ ਨਹੀਂ ਬਦਲ ਰਹੇ ਸੀ, ਲੋਕ ਬਦਲ ਚਾਹੁੰਦੇ ਸੀ। ਇਹਨਾਂ ਨੇ ਬਦਲਾਅ ਦਾ ਨਾਅਰਾ ਦਿੱਤਾ, ਲੋਕ ਇਹਨਾਂ ਦੇ ਭੁਚਾਲ ਵਿੱਚ ਆ ਕੇ ਹੋਰ ਲੋਕ ਕੀ ਕਰਦੇ? ਫਿਰ ਜਦੋਂ ਲੋਕਾਂ ਨੂੰ ਇਹਦਾ ਪਤਾ ਲੱਗਿਆ ਤੇ ਇਹਨਾਂ ਨੇ ਨਾਸੀ ਧੂੰਆਂ ਵੀ ਲਿਆਤਾ। ਭਗਵੰਤ ਮਾਨ ਦਾ ਜ਼ਿਲ੍ਹੇ ਤੇ ਹਾਰੇ ਇਹ ਐਮਪੀ ਦੀ ਸੀਟ, ਮੁੜ ਕੇ ਇਹ ਉਹਨਾਂ ਰਾਹਾਂ ਤੇ ਪੈ ਗਏ। ਫਿਰ ਜਿਹੜੇ ਕਹਿੰਦੇ ਸੀ ਨਾ ਝਾੜੂ ਗੰਦ ਸਾਫ਼ ਕਰਨ ਲਈ ਰੱਖਿਆ, ਫਿਰ ਗੰਦ ਭਾਲਦੇ ਫਿਰ ਦੂਜੀਆਂ ਪਾਰਟੀਆਂ ਤੋਂ। ਕਿਵੇਂ ਕਹਿੰਦੇ ਵਾਸ਼ਿੰਗ ਮਸ਼ੀਨ ਆ ਭਾਜਪਾ ਦੀ, ਉਹ ਵੱਡੀ ਆ, ਵਾਸ਼ਿੰਗ ਮਸ਼ੀਨ ਵੱਡੀ ਆ, ਪਰ ਇਹਨਾਂ ਕੋਲੇ ਛੋਟੀ ਆ। ਇਹਨਾਂ ਨੇ ਕਿਹੜਾ ਘੱਟ ਕੀਤੀ, ਇਹਨਾਂ ਨੇ ਕਿਹੜਾ ਦੂਜੀਆਂ ਪਾਰਟੀਆਂ ਤੋੜੀ ਨਹੀਂ।
ਆਮ ਆਦਮੀ ਪਾਰਟੀ ਦਾ ਤੁਸੀਂ ਐਨਾਲਿਸਿਸ ਕੀਤਾ ਹੈ, ਹੋਰਨਾਂ ਵੀ ਬਹੁਤ ਥਾਵਾਂ ਦੇ ਉੱਤੇ ਬੋਲੇ ਹੋ, ਲਿਖਦੇ ਹੋ, ਸਾਰਾ ਕੁਝ ਹੈ, ਠੀਕ ਹੈ। ਮੰਨ ਲਿਆ ਕਿ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਕਰਕੇ ਉਹਨਾਂ ਨੂੰ ਆਹ ਦਿਨ ਵੇਖਣੇ ਪੈ ਗਏ ਕਿ ਕਿੱਥੇ ਚਲੇ ਗਿਆ ਉਹ। ਪਰ ਕਾਂਗਰਸ ਪਾਰਟੀ ਦਾ ਜਿਹੜਾ ਹਾਸ਼ੀਏ ਦੇ ਉੱਤੇ ਉੱਥੇ ਰਹਿ ਜਾਣਾ, ਖੜੇ ਰਹਿਣਾ, ਖਾਤਾ ਹੀ ਨਾ ਖੁੱਲਣਾ, ਉਹ ਵੀ ਉੱਥੇ ਦੇ ਉੱਥੇ ਖੜੇ ਹੈ।
ਨਹੀਂ, ਬਿਲਕੁਲ ਤੁਹਾਡੀ ਗੱਲ ਠੀਕ ਹੈ। ਦੇਖੋ, ਕਾਂਗਰਸ ਪਾਰਟੀ ਹੈ ਜਿਹੜੀ, ਉਹ ਪਿਛਲੇ 70 ਸਾਲਾਂ 'ਚ ਉਹ ਜਿਹੜੀਆਂ ਨੀਤੀਆਂ ਤੇ ਚੱਲੀ ਆ, ਉਹੀ ਨੀਤੀਆਂ ਮੋਦੀ, ਜੇ ਉਹ 40 ਕਿਲੋਮੀਟਰ ਨਾਲ ਚੱਲਦੇ ਸੀ, ਉਹ 240 ਕਿਲੋਮੀਟਰ ਤੇ ਚੱਲ ਰਿਹਾ। ਤਾਕਤਾਂ ਦਾ ਕੇਂਦਰੀਕਰਨ, ਸਿੱਖਿਆ ਮਹਿਕਮਾ ਰਾਜਾਂ ਤੋਂ ਇੰਦਰਾ ਗਾਂਧੀ ਨੇ ਖੋਹਿਆ ਸੀ ਨਾ ਜੀ। ਤਾਕਤਾਂ ਦਾ ਕੇਂਦਰ, ਸੰਵਿਧਾਨ ਦੀ ਕਹਿੰਦੇ ਨੇ ਇਹ ਗੱਲ, ਸੰਵਿਧਾਨ 'ਚ ਸਭ ਤੋਂ ਵੱਡੇ ਬਦਲਾਅ ਕਾਂਗਰਸ ਨੇ ਕੀਤੇ। ਸਭ ਤੋਂ ਜ਼ਿਆਦਾ ਵਾਰ ਸਰਕਾਰਾਂ ਕਾਂਗਰਸ ਨੇ ਤੋੜੀਆਂ। ਸਭ ਤੋਂ ਪਹਿਲੀ ਪੰਜਾਬ ਦੀ ਤੋੜੀ ਸੀ ਰਾੜੇ ਵਾਲੀ ਦੀ ਸਰਕਾਰ ਫਿਰ ਨਵੰਦਰੀਪਾਦ ਦੀ ਕੇਰਲਾ ਵਾਲੀ ਤੋੜੀ ਸੀ।
ਜੀ,
ਐ ਨਹੀਂ ਵੀ ਕੋਈ ਕਾਂਗਰਸ ਦੁੱਧ ਧੋਤੀ ਆ, ਕਾਂਗਰਸ ਆਰਐਸ ਦੇ ਨਾਲ ਮਿਲ ਕੇ ਚੱਲਦੀ ਰਹੀ ਆ। ਜਿਹੜੇ ਵਾਜਪਾਈ ਵੇਲੇ ਤਿੰਨ ਮੁੱਦੇ ਬਾਹਰ ਰੱਖੇ ਹੋਏ ਸੀ ਧਾਰਾ 370 ਦੀ ਜਾਨ ਪਹਿਲਾਂ ਹੀ ਕੱਢਤੀ ਸੀ ਇਹਨਾਂ ਨੇ।
ਜੀ,
ਕਿੰਨਾ ਚਿਰ ਸ਼ੇਖ ਅਬਦੁੱਲਾ ਜੇਲ੍ਹ 'ਚ ਰੱਖੇ ਫਿਰ ਮੁੜ ਕੇ ਉਹ ਕੀਤਾ, ਫਿਰ ਇਹਨਾਂ ਨੇ ਉਹ ਖਤਮ ਭੋਗ ਪਾਤਾ ਉਹਦਾ।
ਜੀ,
ਮਤਲਬ ਇਹ ਵੀ ਕਹਿੰਦੇ ਸੀ ਦੇਸ਼ ਦੀ ਏਕਤਾ ਅਖੰਡਤਾ, ਕਸ਼ਮੀਰ ਤੋਂ ਕੰਨਿਆ ਕੁਮਾਰੀ ਤੱਕ ਭਾਰਤ ਇੱਕ ਹੈ। ਉਹਨੇ ਹਿੰਦੂ ਰਾਸ਼ਟਰਵਾਦ ਲਿਆਂਦਾ, ਉਸੇ ਗੱਲ ਦੀ ਗਾਹਾਂ ਗੱਲ ਲਿਆਂਦੀ ਨਾ। ਸੋ ਇਸ ਕਰਕੇ ਕਾਂਗਰਸ ਆਪਦੇ ਲੱਛਣਾਂ ਕਰਕੇ ਲੋਕਾਂ ਨਾਲ ਟੁੱਟੀ ਹੈ। ਕਾਂਗਰਸ ਹਾਈ ਕਮਾਂਡ ਆ ਜਿਹੜੀ, ਉਹ ਹੁਣ ਰੀਇਨਵੈਂਟ ਕਰ ਰਹੀ ਹੈ। ਹੁਣ ਤੱਕ ਤਾਂ 9 ਸਾਲ ਤਾਂ ਈਵੀਐਮ ਤੇ ਰੌਲਾ ਪੈਂਦਾ ਰਿਹਾ ਤਕਨੀਕੀ ਮਾਮਲੇ ਤੇ, ਵੀ ਜਦੋਂ ਤੱਕ ਈਵੀਐਮ ਮੋਦੀ ਨਹੀਂ ਹਰ ਸਕਦਾ ਜੀ।
ਜੀ,
ਲੋਕਾਂ 'ਚ ਬੇਦਿਲੀ ਪੈਦਾ ਕਰਤੀ। ਰਾਹੁਲ ਨੇ ਜਦੋਂ ਮੁੱਦਿਆਂ ਦੀ ਸਿਆਸਤ ਉਭਾਰੀ ਮੋਦੀ ਦੇ ਖਿਲਾਫ, ਫਿਰ ਉਹ 'ਚ ਜਾਨ ਪੈਣੀ ਸ਼ੁਰੂ ਹੋਈ, ਤੇ ਇਸੇ ਕਰਕੇ 400 ਦਾ ਪਾਰ ਨਹੀਂ ਕਰ ਸਕਿਆ। ਪਰ ਕਾਂਗਰਸ ਦਾ ਵੀ ਦੁਖਾਂਤ ਇਹੀ ਹੈ ਵੀ ਜਿਹੜੇ ਰਾਹ ਤੇ ਰਾਹੁਲ ਗਾਂਧੀ ਜੋ ਵਰਤਾਂਤ ਜੋ ਗੱਲ ਉਭਾਰ ਰਿਹਾ, ਹੇਠਾਂ ਉਹਨੂੰ ਪਿਕਅਪ ਨਹੀਂ ਕਰ ਰਹੀ। ਪੰਜਾਬ ਵਾਲੀ ਕਾਂਗਰਸ ਤਾਂ ਬਿਲਕੁਲ ਹੀ ਨਹੀਂ ਕਰ ਰਹੀ। ਇੱਥੇ ਤਾਂ ਮੁੱਦਿਆਂ ਦੀ ਸਿਆਸਤ ਉੱਭਰੀ ਸੀ ਨਾ, ਵਾਹਗਾ ਬਾਰਡਰ ਖੋਲਣ ਦੀ ਗੱਲ ਚੱਲੀ ਸੀ ਨਾ, ਖੇਤੀ ਮਾਡਲ ਬਦਲਣ ਦੀ ਗੱਲ ਚੱਲੀ ਸੀ, ਕਾਰਪੋਰੇਸ਼ਨ ਰੇਤੇ ਤੇ ਸ਼ਰਾਬ ਬਣਾਉਣ ਦੀ ਗੱਲ ਚੱਲੀ ਸੀ, ਇਹਨਾਂ ਨੇ ਕੰਨੇ ਨਹੀਂ ਧਰਿਆ। ਉੱਤਰ ਕਾਟੋ ਮੈਂ ਕਿਹੜਾ ਨਹੀਂ ਖੇਡ ਤੇ ਇੰਨੇ ਮਸਤ ਹੋਏ ਹੋਏ ਨੇ। ਉਸੇ ਤੇ ਕਰਕੇ ਹੁਣ ਪੰਜਾਬ 'ਚ ਵਿਰੋਧੀ ਧਿਰ ਕਿਹੜੀ ਹੈ ਜੀ, ਮੈਨੂੰ ਇਹ ਦੱਸੋ।
ਖਿੰਡੀ ਪਈ ਹੈ।
ਮੈਂ ਕਹਿੰਦਾ ਕਿਉਂਕਿ ਇਹ ਨੀਤੀਆਂ ਉਹੀ ਚੱਲ ਰਿਹਾ। ਤੁਸੀਂ ਕਿਹੜੇ ਮੂੰਹ ਨਾਲ ਕਹੋਗੇ?
ਆ 27 ਦੇ ਦਿੱਲੀ ਵਾਲੇ ਚੋਣ ਨਤੀਜੇ 27 ਤੇ ਜਿਹੋ ਜਿਹਾ ਅਸਰ ਕਰਨਗੇ, ਸੁਭਾਵਿਕ ਜੀ ਗੱਲ ਅਸਰ ਪੈਣਾ, ਕਿਉਂਕਿ ਇੱਥੇ ਸਰਕਾਰ ਹੀ ਆਮ ਆਦਮੀ ਪਾਰਟੀ ਦੀ ਹੈ। ਕਾਂਗਰਸ ਨੂੰ ਕਿਧਰੇ ਭੁਲੇਖਾ ਤਾਂ ਨਹੀਂ ਪੈ ਜੂ ਇਸ ਚੋਣ ਨਤੀਜੇ ਨਾਲ ਕਿ ਹੁਣ ਤੇ ਅਸੀਂ ਵੱਟ ਤੇ ਪਏ ਆ, ਜੇ ਉੱਥੇ ਸਫਾਇਆ ਹੋ ਗਿਆ ਤੇ ਇੱਥੇ ਤੇ ਫਿਰ ਨੰਬਰ ਸਾਡਾ ਹੀ ਹੈ?
ਚਲੋ ਤੁਸੀਂ ਕਾਂਗਰਸੀ ਦੀ ਤਾਂ ਗੱਲ ਛੱਡੋ, ਉਹਨਾਂ ਦੇ ਤਾਂ 7 ਐਮਪੀ ਜਿੱਤੇ ਹੋਏ ਨੇ, 20 22 ਐਮਐਲਏ ਵੀ ਨੇ, ਤੇ ਸੁਖਵੀਰ ਕੱਛਾਂ ਵਜਾ ਰਿਹਾ। ਮਤਲਬ ਭੁਲੇਖੇ ਤਾਂ ਸੁਖਵੀਰ ਨੂੰ ਪੈ ਰਿਹਾ। ਕਹਿੰਦਾ ਲੋਕਾਂ ਨਾਲ ਝੂਠੇ ਵਾਅਦੇ ਕਰਦੇ ਸੀ। ਲੋਕਾਂ ਨਾਲ ਵਾਅਦੇ ਝੂਠੇ ਤੁਸੀਂ ਵੀ ਕਰਦੇ ਹੋ, ਮੁੱਕਰਦੇ ਰਹੇ ਹੋ, ਹਾਰਦੇ ਰਹੇ ਹੋ, ਜਿੱਤਦੇ ਹੋ। ਉਹ ਤੂੰ ਅਕਾਲ ਤਖਤ ਮੂਹਰੇ ਝੂਠ ਬੋਲ ਕੇ ਆਇਆ, ਹੁਣ ਲੋਕਾਂ 'ਚ ਕਹਿ ਰਿਹਾ ਮੈਂ ਤਾਂ ਉੱਥੇ ਝੂਠ ਬੋਲਿਆ ਸੀ, ਮੈਂ ਤਾਂ ਐਵੇਂ ਮੁੱਚੀ ਕੀਤਾ ਸੀ। ਅਕਾਲ ਤਖਤ ਦੇ ਖਿਲਾਫ ਤੂੰ ਵਰਤਾਂਤ ਸ਼ੁਰੂ ਕਰ ਲਿਆ, ਫਖਰੇ ਕੌਮ ਵਾਪਸ ਲਓ ਗਾਬੜੀਆਂ ਤੋਂ ਮਤਾ ਪਵਾ ਕੇ, ਤੇ ਤੇਰਾ ਕੀ ਬਣੂ? ਜੇ ਇਹਦਾ ਇਹੀ ਹੱਲ ਰਿਹਾ, ਜਿਵੇਂ ਕਹਿੰਦੇ ਹੁੰਦੇ ਆ ਨਾ ਸਾਰਾ ਪਿੰਡ ਮਰ ਜੇ, ਇੱਕ ਬੁੜੀ ਦਾ ਪੁੱਤ ਸੀ, ਉਹਨੂੰ ਲੱਗਿਆ ਵੀ ਆਹ ਮੇਰਾ ਵਿਰੋਧੀ ਆ, ਜੇ ਮਰ ਜੇ ਮੈਂ ਨੰਬਰਦਾਰ ਬਣ ਗਈ, ਫਿਰ ਕਦੇ ਦੂਜੇ ਦਾ ਕਹਿੰਦਾ ਕਰੇ, ਉਹ ਮਾਂ, ਉਹਦੀ ਮਾਂ ਕਹਿੰਦੀ ਪੁੱਤ ਸਾਰਾ ਪਿੰਡ ਮਰ ਜੇ ਤੈਨੂੰ ਨੰਬਰਦਾਰੀ ਨਹੀਂ ਮਿਲੂਗੀ। ਸੋ ਇਹ ਇਸ ਕਰਕੇ ਇਹ ਤਾਂ ਸੁਖਵੀਰ ਕਰ ਰਿਹਾ, ਕਾਂਗਰਸ ਨੂੰ ਤਾਂ ਭੁਲੇਖੇ ਪੈਣੀ ਪੈਣੇ ਆ।
ਮਤਲਬ ਸਾਰੀਆਂ ਸਿਆਸੀ ਧਿਰਾਂ ਪੰਜਾਬ ਦੀਆਂ ਖਾਸ ਕਰਕੇ ਭੁਲੇਖੇ 'ਚ ਤੁਰੀਆਂ ਫਿਰਦੀਆਂ।
ਬਿਲਕੁਲ ਜੀ, ਪੰਜਾਬ ਦੇ ਵਿੱਚ ਮੁੱਦਿਆਂ ਦੀ ਸਿਆਸਤ ਵੱਲ ਕੋਈ ਮੂੰਹ ਨਹੀਂ ਕਰ ਰਿਹਾ। ਪੰਜਾਬ ਦਾ ਸੰਕਟ ਆ ਮੁੱਦਿਆਂ ਨਾਲ ਹੱਲ ਹੋਊ ਨਾ ਜੀ। ਤੁਸੀਂ ਇਹ ਦੇਖੋ, ਇੱਕ ਵੱਡੀ ਗੱਲ ਦੱਸ ਦਵਾਂ ਤੁਹਾਨੂੰ।
ਜੀ।
ਪੰਜਾਬ ਵਿਧਾਨ ਸਭਾ ਨੇ 2 ਵਾਰ ਮਤਾ ਪਾਸ ਕੀਤਾ ਸਰਬਸੰਮਤੀ ਨਾਲ, ਸਮੇਤ ਕਾਂਗਰਸ, ਫੇਰ ਸਮੇਤ ਅਕਾਲੀ, ਸਮੇਤ ਆਪ। ਆਪ ਨੇ ਤਾਂ ਸਪੀਕਰ ਨੂੰ ਵੀ ਮਿਲੇ ਸ਼ਰਾਬ ਦੀ ਕਾਰਪੋਰੇਸ਼ਨ ਬਣਾਉਣ ਦਾ। ਪੰਜਾਬ ਵਿਧਾਨ ਸਭਾ ਪੰਜਾਬ ਸਰਕਾਰ ਨੂੰ ਹਦਾਇਤ ਕਰਦੀ ਹੈ ਕਿ ਪੰਜਾਬ ਦੇ ਪਾਣੀਆਂ ਦੀ ਮਾਲਕੀ ਪੰਜਾਬ ਦੀ ਆ, ਪੰਜਾਬ ਸਰਕਾਰ ਦੂਜੇ ਰਾਜਾਂ ਤੋਂ ਪੈਸੇ ਵਸੂਲਣ ਲਈ ਲੋੜੀਂਦੀ ਕਾਰਵਾਈ ਕਰੇ। ਮਤੇ ਤੋਂ ਬਾਅਦ ਕੋਈ ਬੋਲੇ? ਭਗਵੰਤ ਮਾਨ ਕਹਿੰਦਾ ਪਾਣੀਆਂ ਬਾਰੇ ਬਹਿਸ ਕਰਦੇ ਆ, ਸਿੱਟਾ ਕੀ ਕੱਢਿਆ? ਕਹਿੰਦਾ ਇੱਕ ਕੱਸੀ ਕੱਢਤੀ ਬਾਲਾ ਸਾਹਿਬ ਨੂੰ ਜਾਂਦੀ। ਇਹ ਆ ਪੰਜਾਬ ਦੇ ਪਾਣੀ ਦਾ ਮਸਲਾ। SYL ਤੁਪਕਾ ਨਹੀਂ ਜਾਣ ਦਿਆਂਗੇ, ਉਹ ਤਾਂ ਉਹਨਾਂ ਨੂੰ ਵੀ ਪਤਾ ਜਾਣਾ ਹੀ ਨਹੀਂ। SYL ਢਾਹ ਕੇ ਬਣਾਉਣੀ ਪਊ ਦੁਬਾਰੀ, ਮਿਆਦ ਖੋ ਚੁੱਕੀ ਜੋ ਇੰਜੀਨੀਅਰ ਕਹਿੰਦੇ ਨੇ। ਉਹ ਤਾਂ ਗੱਲ ਇਹ ਹੈ ਵੀ ਅਸਲੀ ਮੁੱਦੇ ਵੱਲ ਧਿਆਨ ਨਾ ਜਾਵੇ। ਇਹ ਤਾਂ ਜਦੋਂ ਰਾਜਸਥਾਨ ਨੂੰ ਪਾਣੀ ਦਿੱਤਾ ਉਹਦੀ ਗੱਲ ਸਾਹਮਣੇ ਆ ਗਈ ਵੀ ਅਗਲੀ ਮੀਟਿੰਗ 'ਚ ਪੈਸੇ ਤੈਅ ਕਰਾਂਗੇ। ਕਿਉਂ ਨਹੀਂ ਇਸ ਪਾਸੇ ਤੁਰਦੇ ਜੀ? ਨਾ ਕਾਂਗਰਸ ਤੁਰਦੀ ਆ, ਨਾ ਅਕਾਲੀ ਤੁਰਦੇ ਆ। ਇੱਕ ਕੌਮ ਇੱਕ ਚੋਣ, ਇੱਕ ਕੰਟਰੀ ਇੱਕ ਚੋਣ ਨਹੀਂ ਕਹਿੰਦੇ, ਵਨ ਨੇਸ਼ਨ ਵਨ। ਉਹ ਰਾਹੁਲ ਨੇ ਲੋਕ ਸਭਾ 'ਚ ਕਿਹਾ, India is not a nation, India is a union of states. States ਨੇ ਇੰਡੀਆ ਬਣਾਇਆ। ਅਨੇਕਤਾ 'ਚ ਏਕਤਾ ਇਹਨਾਂ ਨੇ ਪੁੱਠੀ ਕਰਤੀ। ਕਹਿੰਦੇ ਏਕਤਾ ਪਹਿਲਾਂ, ਅਨੇਕਤਾ ਬਾਅਦ 'ਚ। ਗੁਲਦਸਤਾ ਜਿਹੜਾ ਉਹਨੂੰ ਭਗਵੀਂ ਚਟਣੀ ਬਣਾਉਣ ਤੇ ਤੁਰੇ ਹੋਏ ਨੇ। ਪੰਜਾਬ ਦੀਆਂ ਸਾਰੀ ਪਾਰਟੀਆਂ ਉਸੇ ਰਾਮਕਾਰ 'ਚ ਖੇਡ ਰਹੀਆਂ ਨੇ। ਸੋ ਵੱਡੀ ਗੱਲ ਇਹੀ ਹੈ, ਜਿਵੇਂ ਪਹਿਲਾਂ ਕਿਹਾ ਨਾ RS 70, Punjab ਦੀ ਸਿਆਸਤ ਭਾਜਪਾ ਦੀ ਰਾਮਕਾਰ ਤੇ ਚੱਲ ਰਹੀ ਹੈ। ਇਸ ਕਰਕੇ ਉਹ ਭਾਜਪਾ ਪੰਜਾਬ 'ਚ ਸਰਕਾਰ ਬਣਾਊ, ਉਹਨੂੰ ਕੀ ਲੋੜ ਹੈ ਜੀ? ਪੰਜਾਬ ਦੀ ਸਿਆਸਤ ਕਰਨੀ ਜਿੱਥੇ ਐਡਾ ਵੱਡਾ ਸੰਕਟ ਆ, ਐਡੀ ਵੱਡੀ ਬੇਚੈਨੀ ਆ, ਸਾਰੇ ਮੁਲਕ 'ਚ ਹੈਗੀ ਆ ਅੱਡ ਅੱਡ ਤਰ੍ਹਾਂ ਦੀ, ਉਹ ਕੋਈ ਸੌਖੀ ਗੱਲ ਨਹੀਂ। ਦੂਜੇ ਦੇ ਮੋਢੇ ਤੇ ਰੱਖ ਕੇ ਚਲਾਉਣੀ ਬੜੀ ਸੌਖੀ ਗੱਲ ਆ। ਸੋ ਇਸ ਕਰਕੇ ਪੰਜਾਬ ਤੇ ਅਸਰ ਬਹੁਤ ਵੱਡਾ ਪੈਣਾ। ਇੱਕ ਗੱਲ ਪੱਕੀ ਆ, ਇਹ ਨਾ 92 ਦੇ ਵਿੱਚੋਂ ਦੋ ਹੀ ਆਉਣਗੇ, ਜੋ ਅੱਜ ਦਾ ਜਾਇਜ਼ਾ ਮੈਨੂੰ ਲੱਗਦਾ। ਬਾਈ ਜੀ ਲੁੱਟ ਮਚਾ ਰੱਖੀ ਆ, ਮਹਿਲ ਪਾ ਰਹੇ ਨੇ, ਕੋਈ ਕੋਠੀਆਂ ਖਰੀਦ ਰਿਹਾ, ਕੋਈ ਜ਼ਮੀਨਾਂ ਖਰੀਦ ਰਿਹਾ, ਕੋਈ ਭੈਣ ਦੇ ਨਾਂ ਕਰਾ ਰਿਹਾ, ਫਿਰ ਆਪਣੀ ਘਰ ਵਾਲੀ ਦੇ ਨਾਂ ਕਰਾ ਰਿਹਾ। ਮੈਂ ਹਾਲ ਤਾਂ ਤੁਸੀਂ ਦੇਖੋ ਜੀ।
ਮਾਈਨਿੰਗ ਤੇ ਖਬਰਾਂ ਅਸੀਂ ਕੀਤੀਆਂ, ਕਹਿੰਦੇ ਝੂਠੀਆਂ।
ਮੈਂ ਕਹੀ ਜਾਓ ਜੀ ਤੁਸੀਂ, ਮੈਂ ਤੁਹਾਨੂੰ ਇਹੀ ਕਹਿਣਾ ਨਾ ਜੀ, ਮਤਲਬ ਜਿਵੇਂ ਕਹਿੰਦੇ ਹੁੰਦੇ ਆ ਚੁੱਪੂ ਗੜੁੱਪੂ, ਵਿੱਚੋਂ ਵਿੱਚ ਲੁੱਟੂ, ਅਰਧਮ ਅਰਧਮ, ਹਾਲ ਤਾਂ ਇਹ ਬਣਿਆ ਹੋਇਆ। ਸੋ ਪੰਜਾਬ ਦੇ ਵਿੱਚੋਂ ਇਹਨਾਂ ਦਾ ਸੂਪੜਾ ਸਾਫ਼ ਹੋਣਾ, ਜਿੱਧਰ ਮਰਜ਼ੀ ਭੱਜ ਲੈਣ। ਦਿੱਲੀ ਦੀ ਹੋ ਸਕਦਾ ਦਬਾਅ ਤੇ ਲੁੱਟ ਘਟੇ, ਪਰ ਇਹਨਾਂ 'ਚ ਤੰਤ ਨਹੀਂ ਸਹੀ ਰਾਹ ਤੇ ਚੱਲਣ ਵਾਲਾ। ਆਪਣੀ ਵੀ ਸਮਰੱਥਾ ਹੁੰਦੀ ਹੈ ਨਾ ਜੀ, ਉਹ ਸਮਰੱਥਾ ਅਖਤਿਆਰ ਕਰਨ ਦੀ ਥਾਂ ਇਸ ਮਾਤੇ ਗਵਾ ਰਹੇ ਨੇ ਜਿਹੜੀ ਮਾੜੀ ਮੋਟੀ ਹੈ। ਉਹ ਕਹਿੰਦੇ ਮੋਬਾਈਲਾਂ ਦਾ ਦੁਕਾਨ ਵਾਲੀ ਕੋਠੀ ਪੈ ਰਹੀ ਹੈ ਜੀ ਉੱਥੇ, ਪਟਿਆਲੇ ਦੀ ਇਹਦੀਆਂ ਦੀਆਂ ਕੋਠੀਆਂ ਪੈ ਰਹੀਆਂ ਨੇ ਜੀ, ਉਹ ਘਰਾਚੋਂ ਵਾਲਿਆਂ ਦੀ ਉੱਥੇ ਕੋਠੀਆਂ ਪੈ ਰਹੀਆਂ ਨੇ ਜੀ। ਇਹ ਤਾਂ ਵਿਰੋਧੀ ਧਿਰੇ ਨਹੀਂ ਨਾ, ਕਿਉਂਕਿ ਜਦੋਂ ਇਹਨਾਂ ਨੇ ਸਕੈਂਡਲਾਂ ਦੀ ਜਾਂਚ ਕੀਤੀ ਸੀ, ਉਹ ਚ ਅਫਸਰਸ਼ਾਹੀ ਫਸਦੀ ਸੀ। ਆ ਨੀਮਾ ਵੀ ਫਸ ਗਏ, ਮਾਲ ਅਫਸਰ ਫਸ ਗਏ, ਉਹ ਇਕੱਠੇ ਹੋ ਗਏ ਸਾਰੇ। ਜੇ ਐਂ ਕਰ ਦਿਓ ਇਹ ਨਹੀਂ ਕੰਮ ਚੱਲਣਾ। ਆਮਦਨ ਤੋਂ ਵੱਧ ਜਾਇਦਾਦ ਦਾ ਕੰਮ ਤੋਰੋ, ਇਹਨਾਂ ਸਾਰਿਆਂ ਦੀ ਆਮਦਨ ਤੋਂ ਵੱਧ ਜਾਇਦਾਦ ਆ, ਫਸਣਗੇ। ਇਹਨਾਂ ਨੇ ਸਕੈਂਡਲ ਛੱਡ ਤੇ ਉਹ ਬੰਦਿਆਂ ਮਗਰ ਪੈ ਗਏ। ਉਹ ਤੁਸੀਂ ਦੇਖੋ ਸ਼ਰੇਆਮ 50 ਲੱਖ ਰੁਪਈਆ ਰਿਸ਼ਵਤ ਦਿੰਦਾ ਫੜਿਆ ਗਿਆ ਸ਼ਾਮ ਸੁੰਦਰ ਅਰੋੜਾ, ਹਾਈ ਕੋਰਟ ਨੇ FIR ਰੱਦ ਕਰ ਦਿੱਤੀ। ਸੁਪਰੀਮ ਕੋਰਟ ਚੋਂ ਉਦੋਂ ਚੰਨੀ ਵੇਲੇ ਜਦੋਂ ਉਹਦੇ ਮਤਲਬ AG ਤੇ DGP ਬਦਲੇ ਨੇ
ਜੀ,
ਆਪਣੀ ਸਮੇਤ ਸੈਣੀ ਦੀ, ਮਜੀਠੀਏ ਦੀ, ਜਿਹੜੀ ਇਹਨਾਂ ਦੀ ਉਹ ਰੱਦ ਕਰਾਈ, ਕਿਹਾ ਇੰਟਰੋਗੇਸ਼ਨ ਕਰੋ ਪੁਲਿਸ ਕਸਟਡੀ 'ਚ, ਕੀਤੀ ਉਹਨੇ। ਸੋ ਇਸ ਕਰਕੇ ਪੰਜਾਬ ਵਾਲਿਆਂ ਨੂੰ ਜੋ ਇੱਕ ਗੱਲ ਕੀਤੀ ਨੇ, ਮੈਂ ਇਹਦੀਆਂ ਦਿੱਲੀ ਦੀਆਂ ਗੱਲਾਂ ਸੁਣਦਾ ਰਿਹਾ। ਪੰਜਾਬ 'ਚ ਤਾਂ ਇਹ ਕਹਿੰਦਾ ਸੀ ਇੱਕ ਥਾਂ ਤੇ ਸ਼ਾਇਦ ਗਿੱਦੜ ਵਹੇ, ਹਾਂ ਕਹਿੰਦਾ ਆਪਣਾ ਨੰਬਰ 1 ਤੇ ਬਟਨ, ਇਹਦਾ ਪ੍ਰਚਾਰ ਦੇਖੋ, ਕਹਿੰਦਾ ਨਹਾ ਧੋ ਕੇ ਜਾਇਓ ਆਪਦੇ ਸੱਚੇ ਪਾਤਸ਼ਾਹ ਦਾ, ਰਾਮ ਦਾ, ਅੱਲਾ ਦਾ ਨਾਮ ਲੈ ਕੇ, ਪਹਿਲਾਂ ਹੀ ਬਟਨ ਤੇ ਗੁੱਠਾ ਲਾ ਕੇ ਦੂਜਿਆਂ ਵੱਲ ਨਾ ਝਾਕਿਓ, ਕਹਿੰਦਾ ਇੰਨੇ ਮਾੜੇ ਨੇ ਕਾਲਾ ਮੋਤੀ ਉਤਰਿਓ।
ਕਹਿੰਦਾ ਲੋਕ ਤਾਂ ਕਹਿੰਦੇ ਨੇ ਵੋਟ ਬਦਲੇ ਨੋਟ ਦੇ ਖਿਲਾਫ ਬੋਲੋ, ਇਹ ਕਹਿੰਦਾ ਵੰਡਣਗੇ ਲੈ ਲਿਓ, ਤੁਹਾਡੇ ਹੀ ਨੇ, ਵੋਟ ਸਾਨੂੰ ਪਾ ਦਿਓ। ਮਤਲਬ ਲੋਕਾਂ ਨੂੰ ਮਤਲਬ ਇੱਕ ਸਹੀ ਰਾਹ ਤੇ ਪਾਉਣ ਦੀ ਥਾਂ ਉਹਨਾਂ ਨੂੰ ਉਸੇ ਰਾਹ ਦੇ ਵਿੱਚ ਜਿਹੜੇ ਜਦੋਂ ਬਾਈ ਜੀ ਬੰਦੇ ਨੇ ਬੰਦੇ ਤੋਂ ਪੈਸੇ ਲੈ ਲਏ ਕਿ ਉਹ ਕਿਵੇਂ ਉਹਦੇ ਖਿਲਾਫ ਚੱਲ ਜੂ। ਸੋ ਇਸ ਕਰਕੇ ਜੋ ਇਹਨੇ ਪੰਜਾਬ ਦੇ ਵਿੱਚ ਰਾਜਨੀਤੀ ਜਾਂ ਵਰਤਾਂਤ ਕਦਰਾਂ ਕੀਮਤਾਂ ਸਿਰਜੀਆਂ ਨੇ, ਉਹਨਾਂ ਦੇ ਵੈਲਿਊ ਨੇ। ਇੱਕ ਗੱਲ ਇਹ ਕਹਿੰਦਾ 600 ਯੂਨਿਟ ਬਿਜਲੀ ਫ੍ਰੀ ਦਿੱਤੀ ਆ, ਦਿੱਤੀ ਆ, ਪਰ ਵਾਅਦਾ ਕੀ ਸੀ? ਪ੍ਰਾਈਵੇਟ ਥਰਮਲਾਂ ਨਾਲ ਕੀਤੇ ਸਮਝੌਤੇ ਰੱਦ ਕਰਾਂਗੇ, ਬਿਨਾਂ ਬਿਜਲੀ ਖਰੀਦੇ ਅਸੀਂ ਜਿਹੜੇ ਪੈਸੇ ਦਿੰਦੇ ਉਹ ਰੱਦ ਕਰਾਂਗੇ। ਕੀਤਾ ਉਧਰ ਨੂੰ ਕਰਤੀ ਪੁਰਾਣੀ ਪੈਨਸ਼ਨ ਲਾਗੂ, ਦੇਤਾ ਡੀਏ ਮੁਲਾਜ਼ਮਾਂ ਨੂੰ, ਕਿਹੜੇ ਪੱਕੇ ਕਰਤੇ ਕੱਚੇ ਜੀ, ਅੱਡ ਕਾਡਰ ਬਣਾ ਕੇ ਉਹਨਾਂ ਦਾ ਐਂ ਤਾਂ ਕਹਿਤਾ ਵੀ 58 ਸਾਲ ਤੱਕ ਤੁਸੀਂ ਰਹੋਗੇ, ਪਰ ਜਿਹੜੇ ਸਰਵਿਸ ਰੂਲ ਨੇ ਉਹ ਤਾਂ ਉਹਨਾਂ ਤੇ ਲਾਗੂ ਨਹੀਂ ਹੋ ਰਹੇ। ਡਾਈਂਗ ਕਾਡਰ ਬਣਾਤਾ ਵੀ ਜਦੋਂ ਉਹ ਰਿਟਾਇਰ ਹੋ ਗਏ ਪੋਸਟ ਖਤਮ। ਤੇ ਬੱਸਾਂ ਵਾਲੇ ਤਿੰਨ ਤਿੰਨ ਦਿਨਾਂ ਦੀ ਹੜਤਾਲ ਕਰਦੇ ਨੇ ਕੱਚਿਆਂ ਤੋਂ ਪੱਕੇ ਕਰਨ ਵਾਲੇ। ਕੰਪਿਊਟਰ ਅਧਿਆਪਕ ਉੱਥੇ ਚੜੇ ਬੈਠੇ ਨੇ, ਉਹ 1158 ਚਲੋ ਭਰਤੀ ਤੇ ਰੌਲਾ ਸੀ, ਹੁਣ ਜੇ ਕਲੀਅਰ ਹੋ ਗਈ 4-500 ਬੰਦਾ ਉਹਨਾਂ ਦੇ ਜੇਲ੍ਹ ਤੇ ਜਾ ਰਿਹਾ। ਮੁਲਾਜ਼ਮ ਨੇ ਜਿਹੜੇ ਉਹ ਸਾਰੇ ਮੈਦਾਨ 'ਚ ਨਿੱਤਰੇ ਹੋਏ ਨੇ ਸਾਰੇ ਕਸੇ ਤੇ। ਸੋ ਜਿਹੜਾ ਕਹਿੰਦਾ ਸੀ ਪੰਜਾਬ 'ਚ ਕੋਈ ਧਰਨਾ ਨਹੀਂ ਲੱਗੂ, ਪੰਜਾਬ 'ਚ ਕਿਸੇ ਨੂੰ ਟੈਂਕੀ ਤੇ ਨਹੀਂ ਚੜ੍ਹਨਾ ਪਊ, ਕਿੰਨੇ ਬੰਦੇ ਟੈਂਕੀਆਂ ਤੇ ਚੜੇ ਬੈਠੇ ਨੇ। ਸੋ ਇਸ ਕਰਕੇ ਇਹ ਗੱਲੀਂ ਅਸੀਂ ਚੰਗੀਆਂ ਆਚਾਰੀ ਬੁਰੀਆਂ, ਉਹ ਰਾਹ ਪਏ ਹੋਏ ਨੇ। ਹੁਣ ਅਮਲ ਜਦੋਂ ਸਾਹਮਣੇ ਆਉਣਗੇ, ਮੈਨੂੰ ਨਹੀਂ ਆਪ ਆਦਮੀ ਦਾ ਭਵਿੱਖ ਲੱਗਦਾ ਜੀ, ਸੱਚੀ ਗੱਲ। ਇਹ ਤਾਂ ਜਿਵੇਂ ਬਾਦਲ ਵਿਰੋਧੀ ਨਾ ਇਸ ਕਰਕੇ ਮਾਰੇ ਜਾਂਦੇ ਸੀ, ਉਹ ਬਾਦਲ ਦੇ ਪਾਲੇ 'ਚ ਲੜੀ ਜਾਂਦੀ ਸੀ। ਇਸ ਕਰਕੇ ਇਹ ਜਿਹੜੀਆਂ ਵਿਰੋਧੀ ਧਿਰਾਂ ਨੇ ਇਹ ਇਹਨਾਂ ਦੇ ਪਾਲੇ 'ਚ ਲੜ ਰਹੀਆਂ ਨੇ। ਉਹੀ ਪਾਲਾ ਜਿਹੜਾ ਛੱਡ ਕੇ ਗਈਆਂ ਸੀ, ਉਹ ਉਸੇ ਪਾਲੇ 'ਤੇ ਭਗਵੰਤ ਮਾਨ ਖੇਡਾਂ ਖੇਡ ਰਿਹਾ ਠੀਕ ਤਾਂ ਚਲੋ ਅਨਾੜੀ ਵਾਂਗੂ ਖੇਲਦਾ। ਸੋ ਮੈਂ ਹੁਣ ਕੇਜਰੀਵਾਲ ਦੀ ਸੁਣ ਰਿਹਾ ਸੀ, ਕਹਿੰਦਾ ਅਸੀਂ ਸੱਤਾ ਸੰਭਾਲਣ ਨਹੀਂ ਆਏ, ਅਸੀਂ ਤਾਂ ਰਾਜਨੀਤੀ ਕਰਨ ਆਏ ਹਾਂ, ਅਸੀਂ ਤਾਂ ਲੜ ਰਹੇ ਹਾਂ, ਜੰਗ ਜਾਰੀ ਆ। ਉਹ ਬੀਬੀ ਜਿਹੜੀ ਮੁੱਖ ਮੰਤਰੀ ਉਹ ਕਹਿੰਦੀ ਤੇ ਕੁਰਸੀ ਖਾਲੀ ਕਿਉਂ ਰੱਖੀ ਹੋਈ ਸੀ?
Atishi,
ਤੇ ਤੁਸੀਂ ਤਾਂ ਇਹ ਕਹਿੰਦੇ ਸੀ ਕੁਰਸੀ ਤੇ ਲੋਕ ਬਿਠਾਉਣਗੇ ਤਾਂ ਬੈਠਾਂਗੇ। ਸੋ ਇਹਨਾਂ ਗੱਲਾਂ 'ਚ ਕੋਈ ਤੱਤ ਨਹੀਂ ਹੈ, ਰਸਮੀ ਬਿਆਨਬਾਜ਼ੀ ਆ। ਉਹ ਇੱਕ ਉਰਦੂ ਦਾ ਸ਼ੇਅਰ ਆ, इधर उधर की बात मत कर, ये बता काफला क्यों लुटा, हमें राहजनों से गर्ज नहीं, तेरी रहबरी का सवाल है। ਇਹ ਸੁਖਬੀਰ ਤੇ ਵੀ ਸਵਾਲ ਆ, ਇਹ ਕੇਜਰੀਵਾਲ ਤੇ ਵੀ ਸਵਾਲ ਆ, ਇਹ ਪੰਜਾਬ ਦੀ ਕਾਂਗਰਸ ਦੀ ਲੀਡਰਸ਼ਿਪ ਤੇ ਵੀ ਸਵਾਲ ਆ। ਇਹ ਉੱਤਰ ਕਾਟੋ ਮੈਂ ਚੜ੍ਹਨ ਵਾਲੇ ਖੋਲ ਚੋਂ ਬਾਹਰ ਨਹੀਂ ਨਿਕਲਦੇ। ਜਦੋਂ ਮੁਲਕ ਨੂੰ, ਪੰਜਾਬ ਨੂੰ ਜਿਵੇਂ ਮੁੱਦਿਆਂ ਦੀ ਸਿਆਸਤ ਮੋਦੀ ਦੇ ਖਿਲਾਫ ਉਭਾਰੀ ਆ ਰਾਹੁਲ ਗਾਂਧੀ ਨੇ, ਇਹਨਾਂ ਨੂੰ ਪੰਜਾਬ ਖਾਤਰ ਵੀ ਉਭਾਰਨੀ ਪਊ। ਉਹ ਮੁੱਦਿਆਂ ਦੀ ਸਿਆਸਤ ਪੰਜਾਬ 'ਚ ਵੀ ਲਾਗੂ ਹੁੰਦੀ ਆ ਨਾ, ਇਹ ਕਿਉਂ ਨਹੀਂ ਉਹ ਮੁੱਦੇ ਉਭਾਰਦੇ ਕਾਂਗਰਸ ਵਾਲੇ? ਮਤਲਬ ਉਹ ਐਂਡਾ ਹੱਟਣ ਪੈ ਗਏ ਇਹਨਾਂ ਨੂੰ, ਉਹ ਉਸੇ ਮਤਲਬ ਅੱਖਾਂ 'ਚ ਡੰਡੇ ਮਾਰੀ ਜਾ ਰਹੇ ਨੇ। ਸੋ ਪੰਜਾਬ ਦਾ ਭਵਿੱਖ ਬੜਾ ਚਿੰਤਾ ਵਾਲਾ, ਇੱਥੇ ਬਹੁਤ ਵੱਡੇ ਸੰਵਾਦ ਦੀ ਲੋੜ ਆ। ਧਰਤੀ ਸਾਡੀ ਬਾਬਾ ਗੁਰੂ ਨਾਨਕ ਸਾਹਿਬ ਦੇ ਫਲਸਫੇ ਤੋਂ ਸੇਧ ਲੈਣ ਦੀ ਆ।
ਜਦੋਂ ਤੱਕ ਤੁਸੀਂ ਉਹਨੂੰ ਨਹੀਂ ਹੁੰਦੇ ਨਾ, ਗੁਰਬਾਣੀ 'ਚ ਕਿਹਾ ਗੱਲਾਂ ਅਸੀਂ ਚੰਗੀਆਂ ਚਾਰੀ ਬੁਰੀਆਂ, ਨਾਨਕ ਸੰਧਾਂ ਕਾਲੀਆਂ ਬਾਹਰੋਂ ਚਿੱਟੀਆਂ, ਸਾਰਿਆਂ 'ਚ ਹੀ ਢੁਕਦਾ ਸਿਆਸਤਦਾਨਾਂ 'ਚ।
ਜੀ।
ਸੋ ਉਹ ਮਾਰਗ ਸੀ, ਜਦੋਂ ਤੱਕ ਤੁਸੀਂ ਇਖਤਿਆਰ ਨਹੀਂ ਕਰਦੇ ਉਦੋਂ ਤੱਕ ਨਾ ਪੰਥ ਦਾ ਭਲਾ ਹੋਵੇ, ਨਾ ਪੰਜਾਬ ਦਾ ਭਲਾ ਹੋਵੇ, ਨਾ ਮੁਲਕ ਦੇ ਭਲੇ 'ਚ ਅਸੀਂ ਯੋਗਦਾਨ ਪਾ ਸਕੀਏ।
ਜੀ।
ਤਾਂ ਕੇਜਰੀਵਾਲ ਆ ਜਿਹੜਾ, ਇਹਦਾ ਜਿਹੜਾ ਝੂਠਾ ਬਦਲਾਅ ਸੀ ਉਹਦਾ ਅੰਤ ਹੋਇਆ।
ਬਹੁਤ ਸ਼ੁਕਰੀਆ Malvinder Singh Mali ਜੀ, ਜਿਨ੍ਹਾਂ ਨੇ ਆਪਣੇ ਵਿਚਾਰ ਰੱਖੇ ਆ, ਦਿੱਲੀ ਦੀਆਂ ਚੋਣਾਂ ਦੇ ਨਤੀਜੇ ਕੀ ਕਹਿੰਦੇ ਆ, ਪ੍ਰਭਾਵ ਕੀ ਪਾਉਣਗੇ, ਪੰਜਾਬ ਨਾਲ ਇਹਦਾ ਕੀ ਸੰਬੰਧ ਹੈ, ਇਹ ਸਾਰੀਆਂ ਗੱਲਾਂ ਕੀਤੀਆਂ ਨੇ। ਤੁਹਾਡਾ ਕੀ ਮੰਨਣਾ ਹੈ, ਆਪਣੇ ਵਿਚਾਰ ਵੀ ਜ਼ਰੂਰ ਸਾਂਝੇ ਕਰਿਓ। ਸਾਥੀ ਕੈਮਰਾਮੈਨ ਕੁਲਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, ABC Punjab, Chandigarh.